ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਨਾਨਕ ਉਤਰੇ ਪ੍ਰਭ ਸ਼ਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਤਿਕਾਰਯੋਗ ਗਵਰਨਰ ਸਾਹਿਬ, ਮਾਨਯੋਗ ਸੀਐਮ ਸਾਹਿਬ ਔਰ ਨੀਤੂ ਖੰਡੂਰੀ ਜੀ, ਪ੍ਰੇਮਚੰਦ ਅਗਰਵਾਲ ਜੀ, ਕੁਨਿਆਲ ਜੀ ਆਪਣੀ ਜਗ੍ਹਾ ਤੇ ਬੈਠੇ ਨੇ।
थोड़ा थोड़ा साइड, साइड, साइड। मनीष भाई, थोड़ा देखियो भाई, थोड़ा सा आगे हो जाओ आप।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਸਭ ਨੇ ਆਪੋ ਆਪਣੀ ਜਗ੍ਹਾ ਤੇ ਬੈਠੇ ਰਹਿਣਾ ਹੈ। ਕੁਝ ਸਤਿਕਾਰਯੋਗ, ਸਨਮਾਨਯੋਗ ਹਸਤੀਆਂ।
ਤਾਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਰਵਾਨਾ ਕੀਤਾ ਜਾਣਾ ਹੈ ਸ਼੍ਰੀ ਹੇਮਕੁੰਟ ਸਾਹਿਬ ਨੂੰ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਦੀਆਂ ਤਸਵੀਰਾਂ ਨੇ। ਪਹਿਲਾ ਜਥਾ, ਅੱਜ ਪਹਿਲਾ ਜਥਾ ਰਵਾਨਾ ਕੀਤਾ ਜਾਏਗਾ ਔਰ ਇਹ ਤੁਸੀਂ ਦੇਖ ਸਕਦੇ ਹੋ ਜਾਲੋ ਜਲਾਲ ਪੰਜ ਪਿਆਰਿਆਂ ਦੇ ਹੁਕਮਨਾਮੇ ਉਪਰੰਤ ਅੱਜ ਰਵਾਨਗੀ ਜਿਹੜੀ ਹੈ ਉਹ ਕੀਤੀ ਜਾਣੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਦੇਖੋ ਪਿਆਰ ਸਤਿਕਾਰ ਗੁਰੂ ਸਾਹਿਬ ਦੇ ਲਈ ਬੈਂਡ ਵਾਜਿਆਂ ਦੇ ਨਾਲ ਪੰਜ ਪਿਆਰਿਆਂ ਨੂੰ ਲੈ ਕੇ ਆਇਆ ਜਾ ਰਿਹਾ ਹੈ। ਤਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪੂਰੇ ਪਿਆਰ ਤੇ ਸਤਿਕਾਰ ਦੇ ਨਾਲ, ਪੂਰੀ ਪ੍ਰੇਮ ਭਾਵਨਾ ਦੇ ਨਾਲ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅੱਜ ਪਹਿਲਾ ਜਥਾ, ਕਿਉਂਕਿ 25 ਮਈ ਨੂੰ ਕਵਾੜ ਖੁੱਲਣ ਜਾ ਰਹੇ ਨੇ ਔਰ ਇਹ ਪਹਿਲਾ ਜਥਾ ਹੈ ਜਿਸ ਨੂੰ ਰਵਾਨਗੀ ਜਿਹੜੀ ਆ ਉਹ ਦਿੱਤੀ ਜਾਣੀ ਹੈ ਪੰਜ ਪਿਆਰਿਆਂ ਦੇ ਵੱਲੋਂ। ਪਹਿਲਾ ਜਥੇ ਦੀ ਰਵਾਨਗੀ ਜਿਹੜੀ ਉਹ ਹੋਣ ਜਾ ਰਹੀ ਹੈ। ਤਾਂ ਪੂਰੇ ਪਿਆਰ ਤੇ ਸਤਿਕਾਰ ਦੇ ਨਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਰਿਸ਼ੀਕੇਸ਼ ਦੇ ਵਿੱਚ ਮੌਜੂਦ ਆ, ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਗੁਰਦੁਆਰਾ। ਸੋ ਸੰਗਤਾਂ ਵੀ ਤਿਆਰ ਨੇ, ਪਹਿਲੇ ਜਥੇ ਨੂੰ ਰਵਾਨਗੀ ਜਿਹੜੀ ਉਹ ਦਿੱਤੀ ਜਾਣੀ ਹੈ। ਪਹਿਲਾ ਜਥਾ ਵੀ ਤਿਆਰ ਬਰ ਤਿਆਰ ਹੈ, ਸੰਗਤਾਂ ਵੀ ਤਿਆਰ ਬਰ ਤਿਆਰ ਨੇ ਔਰ ਗੁਰੂ ਦੇ ਸਿੰਘ ਪੰਜ ਪਿਆਰੇ ਸਹਿਬਾਨ ਇਹਨਾਂ ਦੀ ਅਗਵਾਈ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਹੋ ਚੁੱਕੀ ਹੈ। ਸਾਰੀਆਂ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਨੇ, ਹੁਣ ਇਹ ਵੀ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਦੇ ਨਾਲ। ਤਾਂ ਕੀਰਤਨ ਹੋ ਰਿਹਾ ਹੈ, ਸ਼ਬਦ ਗਾਇਨ ਕੀਤਾ ਜਾ ਰਿਹਾ, ਕਿਉਂਕਿ ਇਸੇ ਤਰੀਕੇ ਦੇ ਨਾਲ ਇਹ ਜਿਹੜਾ ਜਥਾ ਹੈ, ਜਥੇ ਦੀ ਅਗਵਾਈ ਕਰਨਗੇ ਪੰਜ ਪਿਆਰੇ ਸਾਹਿਬਾਨ ਔਰ ਇਸੇ ਤਰੀਕੇ ਦੇ ਨਾਲ ਨਗਰ ਕੀਰਤਨ ਦੇ ਰੂਪ ਦੇ ਵਿੱਚ ਸ੍ਰੀ ਹੇਮਕੁੰਟ ਸਾਹਿਬ ਉੱਪਰ ਵੱਲ ਨੂੰ ਚਾਲੇ ਜਿਹੜੇ ਆ ਪਾਏ ਜਾਣਗੇ। 25 ਮਈ ਨੂੰ ਕਵਾੜ ਖੁੱਲ ਰਹੇ ਨੇ, ਅੱਜ 22 ਮਈ ਹੈ ਔਰ ਉਦੋਂ ਤੱਕ ਪਹੁੰਚਦਿਆਂ ਪਹੁੰਚਦਿਆਂ 25 ਮਈ ਨੂੰ ਉੱਪਰ ਦਾ ਰਸਤਾ ਜਿਹੜਾ ਹੈ ਉਹ ਖੁੱਲੇਗਾ ਔਰ ਇਸ ਦੇ ਨਾਲ ਹੀ ਸਾਰੀਆਂ ਸੰਗਤਾਂ ਜਿਹੜੀਆਂ ਨੇ ਉੱਥੇ ਜਾਣਗੀਆਂ, ਨਤਮਸਤਕ ਹੋਣਗੀਆਂ, ਦਰਸ਼ਨ ਦਿਦਾਰੇ ਕਰਨਗੀਆਂ। ਤਾਂ ਤੁਸੀਂ ਭਾਗਾਂ ਵਾਲੇ ਹੋ, ਇਹ ਤਸਵੀਰਾਂ ਦੇਖ ਰਹੇ ਹੋ। ਸੰਗਤ ਪਹਿਲਾ ਜਥਾ ਜਾਣਾ ਹੈ ਔਰ ਪਹਿਲੇ ਜਥੇ ਦੀ ਅਗਵਾਈ ਗੁਰੂ ਦੇ ਪੰਜ ਪਿਆਰੇ ਕਰ ਰਹੇ ਨੇ। ਪੂਰੇ ਮਾਣ ਸਤਿਕਾਰ ਦੇ ਨਾਲ ਉਹਨਾਂ ਨੂੰ ਲੈ ਕੇ ਆਇਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਸ਼ਸਤਰ ਕਿਰਪਾਨਾਂ ਹੱਥ ਦੇ ਵਿੱਚ ਫੜੀਆਂ ਹੋਈਆਂ ਨੇ ਪੰਜ ਪਿਆਰੇ ਸਿੰਘ ਸਹਿਬਾਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਜਥਾ ਹੇਮਕੁੰਟ ਸਾਹਿਬ ਦੀ ਯਾਤਰਾ ਆਰੰਭ ਹੋ ਰਹੀ ਹੈ। ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਆਰੰਭ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ।
ਪੰਜ ਪਿਆਰੇ ਸਿੰਘ ਔਰ ਪੂਰਾ ਫੌਜੀ ਬੈਂਡ ਦੇ ਨਾਲ ਮਾਣ ਸਨਮਾਨ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ ਫੌਜੀ ਬੈਂਡ ਦੇ ਨਾਲ। ਔਰ ਅੱਜ ਇੱਥੋਂ ਸ੍ਰੀ ਹੇਮਕੁੰਟ ਸਾਹਿਬ ਉੱਪਰ ਵੱਲ ਨੂੰ ਚਾਲੇ ਜਿਹੜੇ ਆ ਉਹ ਪਾਏ ਜਾਣਗੇ। ਤਾਂ ਦਰਸ਼ਨ ਦੀਦਾਰੇ ਕਰਨ ਦੇ ਵਾਸਤੇ Jagbani ਦਰਸ਼ਨ ਟੀਵੀ ਦੇ ਨਾਲ ਜੁੜੇ ਰਹੋ। ਹਰੇਕ ਤਸਵੀਰਾਂ, ਪਲ ਪਲ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਔਰ ਇੱਥੋਂ ਹੁਣ ਚਾਲੇ ਜਿਹੜੇ ਆ ਉੱਪਰ ਵੱਲ ਨੂੰ ਪਾਏ ਜਾਣਗੇ। ਜਿੱਥੇ ਜਿੱਥੇ ਰਸਤੇ ਦੇ ਵਿੱਚ ਰੁਕਣ ਦਾ ਇੰਤਜ਼ਾਮ ਜਿਹੜਾ ਉਹ ਕੀਤਾ ਗਿਆ ਹੈ ਇਸ ਜਥੇ ਦਾ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਉੱਥੇ ਉੱਥੇ ਰੁਕਿਆ ਜਾਏਗਾ। ਉੱਥੇ ਉੱਥੇ ਰੁਕ ਕੇ ਰਾਤ ਜਿਹੜੀ ਉੱਥੇ ਬਤੀਤ ਕੀਤੀ ਜਾਏਗੀ ਔਰ ਰਾਤ ਬਤੀਤ ਕਰਨ ਤੋਂ ਫਿਰ ਦਿਨੇ ਚਾਲੇ ਪਾਇਆ ਕਰਨਗੇ, ਕਿਉਂਕਿ ਰਾਤ ਦੇ ਸਮੇਂ ਦੇ ਵਿੱਚ ਜਿਹੜਾ ਟਰੈਵਲ ਹੈ, ਰਾਤ ਦੇ ਸਮੇਂ ਦੀ ਯਾਤਰਾ ਤੇ ਖਾਸ ਤੌਰ ਤੇ ਅਜੇ ਪਾਬੰਦੀ ਹੈ, ਕਿਉਂਕਿ ਰਾਤ ਨੂੰ ਇੱਥੇ ਪਹਾੜ ਜਿਹੜੇ ਆ ਉਹ ਲੈਂਡ ਸਲਾਈਡਿੰਗ ਹੋਣ ਦਾ ਬਹੁਤ ਖਤਰਾ ਰਹਿੰਦਾ ਹੈ। ਸੋ ਲੈਂਡ ਸਲਾਈਡਿੰਗ ਹੋਣ ਕਰਕੇ ਰਾਤ ਦੀ ਯਾਤਰਾ ਅਜੇ ਥੋੜੀ ਜਿਹੀ ਅਵੋਇਡ ਕੀਤੀ ਗਈ ਹੈ। ਸੋ ਦਿਨ ਦੇ ਸਮੇਂ ਜਿੰਨੀ ਯਾਤਰਾ ਹੁੰਦੀ ਹੈ ਉਹੀ ਕਰਨੀ ਹੈ, ਸੋ ਉਹ ਕੀਤੀ ਜਾਏਗੀ। ਸੋ ਪੰਜ ਪਿਆਰਿਆਂ ਦੀ ਅਗਵਾਈ 'ਚ ਅੱਜ ਦਾ ਪਹਿਲਾ ਜਥਾ ਤੇ ਅੱਜ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਤਾਂ ਬਿਲਕੁਲ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਸ਼ਨ ਕਰੋ ਤੁਸੀਂ, ਭਾਗਾਂ ਵਾਲੇ ਹੋ ਕਿ ਘਰ ਬੈਠੇ ਦਰਸ਼ਨ ਕਰ ਰਹੇ ਹੋ ਇਸ ਚੀਜ਼ ਦਾ। ਤਾਂ ਬੈਂਡ ਵੱਜ ਰਹੇ ਨੇ ਪੰਜ ਪਿਆਰਿਆਂ ਦੀ ਅਗਵਾਈ 'ਚ। ਬੈਂਡ ਦੇ ਨਾਲ ਤੁਸੀਂ ਦੇਖ ਸਕਦੇ ਹੋ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅੱਜ ਇੱਥੋਂ ਪਹਿਲਾ ਜਥਾ ਜਿਹੜਾ ਆ ਉਹਦੀ ਰਵਾਨਗੀ ਹੋਏਗੀ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਤਿਆਰ ਬਰ ਤਿਆਰ ਨੇ ਪੰਜ ਸਿੰਘ ਸਾਹਿਬਾਨ। ਔਰ ਇੱਧਰ ਇਹ ਪਿਆਰ ਦੇਖ ਸਕਦੇ ਹੋ ਤੁਸੀਂ, ਫੌਜੀ ਬੈਂਡ ਦੇ ਵੱਲੋਂ ਪਿਆਰ ਸਤਿਕਾਰ, ਮਾਣ ਸਤਿਕਾਰ ਜਿਹੜਾ ਆ ਉਹ ਦਿੱਤਾ ਜਾ ਰਿਹਾ ਫੌਜੀ ਬੈਂਡ ਦੇ ਵੱਲੋਂ। ਸੋ ਇਸ ਤੋਂ ਬਾਅਦ ਚਾਲੇ ਪਾ ਦਿੱਤੇ ਜਾਣਗੇ। ਪੰਜ ਸਿੰਘ ਸਾਹਿਬਾਨ ਬਾਣੀ ਦਾ ਜਾਪ ਕਰ ਰਹੇ ਨੇ, ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ। ਔਰ ਇਹ ਦ੍ਰਿਸ਼ ਅਸੀਂ ਜੇਕਰ ਗੱਲ ਕਰੀਏ ਤਾਂ ਕਰਮਾਂ ਭਾਗਾਂ ਵਾਲੇ ਨੇ ਉਹ ਲੋਕ ਜਿਨ੍ਹਾਂ ਨੂੰ ਇਹ ਅਲੌਕਿਕ ਦ੍ਰਿਸ਼ ਜਿਹੜਾ ਆ ਉਹ ਦੇਖਣਾ ਮਹਿਸੂਸ ਹੁੰਦਾ ਹੈ, ਦੇਖਦੇ ਨੇ ਜਿਹੜੇ। ਜੇ ਤੁਸੀਂ ਘਰ ਬੈਠੇ ਹੋ ਤਾਂ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਲੋਕਾਂ ਤੱਕ ਇਹ ਤਸਵੀਰਾਂ ਇਹ ਪਹੁੰਚ ਸਕਣ, ਤਾਂ ਜੋ ਲੋਕ ਜਿਹੜੇ ਆ ਉਹ ਘਰ ਬੈਠ ਕੇ ਇਸ ਚੀਜ਼ ਦਾ ਆਨੰਦ ਜਿਹੜਾ ਆ ਉਹ ਮਾਣ ਸਕਣ, ਦਰਸ਼ਨ ਦਿਦਾਰੇ ਜਿਹੜੇ ਆ ਉਹ ਕਰ ਸਕਣ। ਤਾਂ ਤਸਵੀਰਾਂ ਦਿਖਾ ਰਹੇ ਕੈਮਰਾਮੈਨ, ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਵੀ ਦਿਖਾ ਦਿੱਤੀਆਂ ਜਾਣ। ਤਾਂ ਅੱਜ ਜਥਾ ਜਿਹੜਾ ਉਹ ਰਵਾਨਾ ਹੋ ਰਿਹਾ ਔਰ ਅੱਜ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ 22 ਮਈ ਹੈ ਔਰ 25 ਮਈ ਨੂੰ ਕਵਾੜ ਜਿਹੜੇ ਉਹ ਖੁੱਲਣਗੇ। ਸੋ ਇਹ ਜਥਾ ਉੱਥੇ ਤੱਕ ਪਹੁੰਚੇਗਾ। ਪੰਜ ਪਿਆਰੇ ਸਿੰਘ ਸਾਹਿਬਾਨ ਦੀ ਅਗਵਾਈ ਦੇ ਵਿੱਚ ਜਥਾ ਪਹਿਲਾਂ ਰਵਾਨਾ ਹੋ ਚੁੱਕਿਆ ਹੈ ਔਰ ਉੱਪਰ ਦਰਸ਼ਨ ਦਿਦਾਰੇ ਕੀਤੇ ਜਾਣਗੇ। 25 ਮਈ ਨੂੰ ਕਵਾੜ ਖੁੱਲਣਗੇ ਔਰ ਤੁਸੀਂ ਯਾਤਰਾ ਜਿਹੜੀ ਉਹ ਆਪਣੀ ਹੁਣ ਸ਼ੁਰੂ ਕਰ ਸਕਦੇ ਹੋ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ, ਰਿਸ਼ੀਕੇਸ਼।
ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਤਰੇ ਪ੍ਰਭ ਸ਼ਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਤਿਕਾਰਯੋਗ ਗਵਰਨਰ ਸਾਹਿਬ, ਮਾਨਯੋਗ ਸੀਐਮ ਸਾਹਿਬ ਔਰ ਨੀਟੂ ਖੰਡੂਰੀ ਜੀ, ਪ੍ਰੇਮਚੰਦ ਅਗਰਵਾਲ ਜੀ, ਉਨਿਆਲ ਜੀ ਆਪਣੀ ਜਗ੍ਹਾ ਤੇ ਬੈਠੇ ਨੇ।
ਥੋੜਾ ਥੋੜਾ ਸਾਈਡ ਸਾਈਡ ਸਾਈਡ। ਮਨੀਸ਼ ਭਾਈ, ਥੋੜਾ ਦੇਖਿਓ भाई, थोड़ा सा आगे हो जाओ आप।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਸਭ ਨੇ ਆਪੋ ਆਪਣੀ ਜਗ੍ਹਾ ਤੇ ਬੈਠੇ ਰਹਿਣਾ ਹੈ। ਕੋਈ ਸਤਿਕਾਰਯੋਗ, ਸਨਮਾਨਯੋਗ ਹਸਤੀਆਂ।
ਤਾਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਰਵਾਨਾ ਕੀਤਾ ਜਾਣਾ ਹੈ ਸ਼੍ਰੀ ਹੇਮਕੁੰਟ ਸਾਹਿਬ ਨੂੰ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਦੀਆਂ ਤਸਵੀਰਾਂ ਨੇ। ਪਹਿਲਾ ਜਥਾ, ਅੱਜ ਪਹਿਲਾ ਜਥਾ ਰਵਾਨਾ ਕੀਤਾ ਜਾਏਗਾ ਔਰ ਇਹ ਤੁਸੀਂ ਦੇਖ ਸਕਦੇ ਹੋ ਜਾਲੋ ਜਲਾਲ ਪੰਜ ਪਿਆਰਿਆਂ ਦੇ ਹੁਕਮਨਾਮੇ ਉਪਰੰਤ ਅੱਜ ਰਵਾਨਗੀ ਜਿਹੜੀ ਹੈ ਉਹ ਕੀਤੀ ਜਾਣੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਪਿਆਰ ਸਤਿਕਾਰ ਗੁਰੂ ਸਾਹਿਬ ਦੇ ਲਈ ਬੈਂਡ ਵਾਜਿਆਂ ਦੇ ਨਾਲ ਪੰਜ ਪਿਆਰਿਆਂ ਨੂੰ ਲੈ ਕੇ ਆਇਆ ਜਾ ਰਿਹਾ ਹੈ। ਤਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪੂਰੇ ਪਿਆਰ ਤੇ ਸਤਿਕਾਰ ਦੇ ਨਾਲ, ਪੂਰੀ ਪ੍ਰੇਮ ਭਾਵਨਾ ਦੇ ਨਾਲ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅੱਜ ਪਹਿਲਾ ਜਥਾ, ਕਿਉਂਕਿ 25 ਮਈ ਨੂੰ ਕਵਾੜ ਖੁੱਲਣ ਜਾ ਰਹੇ ਨੇ ਔਰ ਇਹ ਪਹਿਲਾ ਜਥਾ ਹੈ ਜਿਸ ਨੂੰ ਰਵਾਨਗੀ ਜਿਹੜੀ ਆ ਉਹ ਦਿੱਤੀ ਜਾਣੀ ਹੈ ਪੰਜ ਪਿਆਰਿਆਂ ਦੇ ਵੱਲੋਂ। ਪਹਿਲਾ ਜਥੇ ਦੀ ਰਵਾਨਗੀ ਜਿਹੜੀ ਉਹ ਹੋਣ ਜਾ ਰਹੀ ਹੈ। ਤਾਂ ਪੂਰੇ ਪਿਆਰ ਤੇ ਸਤਿਕਾਰ ਦੇ ਨਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਰਿਸ਼ੀਕੇਸ਼ ਦੇ ਵਿੱਚ ਮੌਜੂਦ ਆ, ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਗੁਰਦੁਆਰਾ। ਸੋ ਸੰਗਤਾਂ ਵੀ ਤਿਆਰ ਨੇ, ਪਹਿਲੇ ਜਥੇ ਨੂੰ ਰਵਾਨਗੀ ਜਿਹੜੀ ਉਹ ਦਿੱਤੀ ਜਾਣੀ ਹੈ। ਪਹਿਲਾ ਜਥਾ ਵੀ ਤਿਆਰ ਬਰ ਤਿਆਰ ਹੈ, ਸੰਗਤਾਂ ਵੀ ਤਿਆਰ ਬਰ ਤਿਆਰ ਨੇ ਔਰ ਗੁਰੂ ਦੇ ਸਿੰਘ ਪੰਜ ਪਿਆਰੇ ਸਹਿਬਾਨ ਇਹਨਾਂ ਦੀ ਅਗਵਾਈ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਹੋ ਚੁੱਕੀ ਹੈ। ਸਾਰੀਆਂ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਨੇ, ਹੁਣ ਇਹ ਵੀ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਦੇ ਨਾਲ। ਤਾਂ ਕੀਰਤਨ ਹੋ ਰਿਹਾ ਹੈ, ਸ਼ਬਦ ਗਾਇਨ ਕੀਤਾ ਜਾ ਰਿਹਾ, ਕਿਉਂਕਿ ਇਸੇ ਤਰੀਕੇ ਦੇ ਨਾਲ ਇਹ ਜਿਹੜਾ ਜਥਾ ਹੈ, ਜਥੇ ਦੀ ਅਗਵਾਈ ਕਰਨਗੇ ਪੰਜ ਪਿਆਰੇ ਸਾਹਿਬਾਨ ਔਰ ਇਸੇ ਤਰੀਕੇ ਦੇ ਨਾਲ ਨਗਰ ਕੀਰਤਨ ਦੇ ਰੂਪ ਦੇ ਵਿੱਚ ਸ੍ਰੀ ਹੇਮਕੁੰਟ ਸਾਹਿਬ ਉੱਪਰ ਵੱਲ ਨੂੰ ਚਾਲੇ ਜਿਹੜੇ ਆ ਪਾਏ ਜਾਣਗੇ। 25 ਮਈ ਨੂੰ ਕਵਾੜ ਖੁੱਲ ਰਹੇ ਨੇ, ਅੱਜ 22 ਮਈ ਹੈ ਔਰ ਉਦੋਂ ਤੱਕ ਪਹੁੰਚਦਿਆਂ ਪਹੁੰਚਦਿਆਂ 25 ਮਈ ਨੂੰ ਉੱਪਰ ਦਾ ਰਸਤਾ ਜਿਹੜਾ ਹੈ ਉਹ ਖੁੱਲੇਗਾ ਔਰ ਇਸ ਦੇ ਨਾਲ ਹੀ ਸਾਰੀਆਂ ਸੰਗਤਾਂ ਜਿਹੜੀਆਂ ਨੇ ਉੱਥੇ ਜਾਣਗੀਆਂ, ਨਤਮਸਤਕ ਹੋਣਗੀਆਂ, ਦਰਸ਼ਨ ਦਿਦਾਰੇ ਕਰਨਗੀਆਂ। ਤਾਂ ਤੁਸੀਂ ਭਾਗਾਂ ਵਾਲੇ ਹੋ, ਇਹ ਤਸਵੀਰਾਂ ਦੇਖ ਰਹੇ ਹੋ। ਸੰਗਤ, ਪਹਿਲਾ ਜਥਾ ਜਾਣਾ ਹੈ ਔਰ ਪਹਿਲੇ ਜਥੇ ਦੀ ਅਗਵਾਈ ਗੁਰੂ ਦੇ ਪੰਜ ਪਿਆਰੇ ਕਰ ਰਹੇ ਨੇ। ਪੂਰੇ ਮਾਣ ਸਤਿਕਾਰ ਦੇ ਨਾਲ ਉਹਨਾਂ ਨੂੰ ਲੈ ਕੇ ਆਇਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ, ਸ਼ਸਤਰ ਕਿਰਪਾਨਾਂ ਹੱਥ ਦੇ ਵਿੱਚ ਫੜੀਆਂ ਹੋਈਆਂ ਨੇ ਪੰਜ ਪਿਆਰੇ ਸਿੰਘ ਸਾਹਿਬਾਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਜਥਾ ਹੇਮਕੁੰਟ ਸਾਹਿਬ ਦੀ ਯਾਤਰਾ ਆਰੰਭ ਹੋ ਰਹੀ ਹੈ। ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਆਰੰਭ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਪੰਜ ਪਿਆਰੇ ਸਿੰਘ ਔਰ ਪੂਰਾ ਫੌਜੀ ਬੈਂਡ ਦੇ ਨਾਲ ਮਾਣ ਸਨਮਾਨ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ ਫੌਜੀ ਬੈਂਡ ਦੇ ਨਾਲ। ਔਰ ਅੱਜ ਇੱਥੋਂ ਸ੍ਰੀ ਹੇਮਕੁੰਟ ਸਾਹਿਬ ਉੱਪਰ ਵੱਲ ਨੂੰ ਚਾਲੇ ਜਿਹੜੇ ਆ ਉਹ ਪਾਏ ਜਾਣਗੇ। ਤਾਂ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ Jagbani ਦਰਸ਼ਨ ਟੀਵੀ ਦੇ ਨਾਲ ਜੁੜੇ ਰਹੋ। ਹਰੇਕ ਤਸਵੀਰਾਂ, ਪਲ ਪਲ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਔਰ ਇੱਥੋਂ ਹੁਣ ਚਾਲੇ ਜਿਹੜੇ ਆ ਉੱਪਰ ਵੱਲ ਨੂੰ ਪਾਏ ਜਾਣਗੇ। ਜਿੱਥੇ ਜਿੱਥੇ ਰਸਤੇ ਦੇ ਵਿੱਚ ਰੁਕਣ ਦਾ ਇੰਤਜ਼ਾਮ ਜਿਹੜਾ ਉਹ ਕੀਤਾ ਗਿਆ ਹੈ ਇਸ ਜਥੇ ਦਾ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਉੱਥੇ ਉੱਥੇ ਰੁਕਿਆ ਜਾਏਗਾ। ਉੱਥੇ ਉੱਥੇ ਰੁਕ ਕੇ ਰਾਤ ਜਿਹੜੀ ਉੱਥੇ ਬਤੀਤ ਕੀਤੀ ਜਾਏਗੀ ਔਰ ਰਾਤ ਬਤੀਤ ਕਰਨ ਤੋਂ ਫਿਰ ਦਿਨੇ ਚਾਲੇ ਪਾਇਆ ਕਰਨਗੇ, ਕਿਉਂਕਿ ਰਾਤ ਦੇ ਸਮੇਂ ਦੇ ਵਿੱਚ ਜਿਹੜਾ ਟਰੈਵਲ ਹੈ, ਰਾਤ ਦੇ ਸਮੇਂ ਦੀ ਯਾਤਰਾ ਤੇ ਖਾਸ ਤੌਰ ਤੇ ਅਜੇ ਪਾਬੰਦੀ ਹੈ, ਕਿਉਂਕਿ ਰਾਤ ਨੂੰ ਇੱਥੇ ਪਹਾੜ ਜਿਹੜੇ ਆ ਉਹ ਲੈਂਡ ਸਲਾਈਡਿੰਗ ਹੋਣ ਦਾ ਬਹੁਤ ਖਤਰਾ ਰਹਿੰਦਾ ਹੈ। ਸੋ ਲੈਂਡ ਸਲਾਈਡਿੰਗ ਹੋਣ ਕਰਕੇ ਰਾਤ ਦੀ ਯਾਤਰਾ ਅਜੇ ਥੋੜੀ ਜੀ ਅਵੋਇਡ ਕੀਤੀ ਗਈ ਹੈ। ਸੋ ਦਿਨ ਦੇ ਸਮੇਂ ਜਿੰਨੀ ਯਾਤਰਾ ਹੁੰਦੀ ਹੈ ਉਹੀ ਕਰਨੀ ਹੈ। ਸੋ ਉਹ ਕੀਤੀ ਜਾਏਗੀ। ਸੋ ਪੰਜ ਪਿਆਰਿਆਂ ਦੀ ਅਗਵਾਈ 'ਚ ਅੱਜ ਦਾ ਪਹਿਲਾ ਜਥਾ ਤੇ ਅੱਜ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਤਾਂ ਬਿਲਕੁਲ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਸ਼ਨ ਕਰੋ ਤੁਸੀਂ, ਭਾਗਾਂ ਵਾਲੇ ਹੋ ਕਿ ਘਰ ਬੈਠੇ ਦਰਸ਼ਨ ਕਰ ਰਹੇ ਹੋ ਇਸ ਚੀਜ਼ ਦਾ। ਤਾਂ ਬੈਂਡ ਵੱਜ ਰਹੇ ਨੇ ਪੰਜ ਪਿਆਰਿਆਂ ਦੀ ਅਗਵਾਈ 'ਚ। ਬੈਂਡ ਦੇ ਨਾਲ ਤੁਸੀਂ ਦੇਖ ਸਕਦੇ ਹੋ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅੱਜ ਇੱਥੋਂ ਪਹਿਲਾ ਜਥਾ ਜਿਹੜਾ ਆ ਉਹਦੀ ਰਵਾਨਗੀ ਹੋਏਗੀ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਤਿਆਰ ਬਰ ਤਿਆਰ ਨੇ ਪੰਜ ਸਿੰਘ ਸਹਿਬਾਨ। ਔਰ ਇੱਧਰ ਇਹ ਪਿਆਰ ਦੇਖ ਸਕਦੇ ਹੋ ਤੁਸੀਂ, ਫੌਜੀ ਬੈਂਡ ਦੇ ਵੱਲੋਂ ਪਿਆਰ ਸਤਿਕਾਰ, ਮਾਣ ਸਤਿਕਾਰ ਜਿਹੜਾ ਆ ਉਹ ਦਿੱਤਾ ਜਾ ਰਿਹਾ ਫੌਜੀ ਬੈਂਡ ਦੇ ਵੱਲੋਂ। ਸੋ ਇਸ ਤੋਂ ਬਾਅਦ ਚਾਲੇ ਪਾ ਦਿੱਤੇ ਜਾਣਗੇ। ਪੰਜ ਸਿੰਘ ਸਹਿਬਾਨ ਬਾਣੀ ਦਾ ਜਾਪ ਕਰ ਰਹੇ ਨੇ, ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ। ਔਰ ਇਹ ਦ੍ਰਿਸ਼ ਅਸੀਂ ਜੇਕਰ ਗੱਲ ਕਰੀਏ ਤਾਂ ਕਰਮਾਂ ਭਾਗਾਂ ਵਾਲੇ ਨੇ ਉਹ ਲੋਕ ਜਿਨ੍ਹਾਂ ਨੂੰ ਇਹ ਅਲੌਕਿਕ ਦ੍ਰਿਸ਼ ਜਿਹੜਾ ਆ ਉਹ ਦੇਖਣਾ ਮਹਿਸੂਸ ਹੁੰਦਾ ਹੈ, ਦੇਖਦੇ ਨੇ ਜਿਹੜੇ। ਜੇ ਤੁਸੀਂ ਘਰ ਬੈਠੇ ਹੋ ਤਾਂ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਲੋਕਾਂ ਤੱਕ ਇਹ ਤਸਵੀਰਾਂ ਇਹ ਪਹੁੰਚ ਸਕਣ, ਤਾਂ ਜੋ ਲੋਕ ਜਿਹੜੇ ਆ ਉਹ ਘਰ ਬੈਠ ਕੇ ਇਸ ਚੀਜ਼ ਦਾ ਆਨੰਦ ਜਿਹੜਾ ਆ ਉਹ ਮਾਣ ਸਕਣ, ਦਰਸ਼ਨ ਦਿਦਾਰੇ ਜਿਹੜੇ ਆ ਉਹ ਕਰ ਸਕਣ। ਤਾਂ ਤਸਵੀਰਾਂ ਦਿਖਾ ਰਹੇ ਕੈਮਰਾਮੈਨ, ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਵੀ ਦਿਖਾ ਦਿੱਤੀਆਂ ਜਾਣ। ਤਾਂ ਅੱਜ ਜਥਾ ਜਿਹੜਾ ਉਹ ਰਵਾਨਾ ਹੋ ਰਿਹਾ ਔਰ ਅੱਜ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ 22 ਮਈ ਹੈ ਔਰ 25 ਮਈ ਨੂੰ ਕਵਾੜ ਜਿਹੜੇ ਉਹ ਖੁੱਲਣਗੇ। ਸੋ ਇਹ ਜਥਾ ਉੱਥੇ ਤੱਕ ਪਹੁੰਚੇਗਾ। ਪੰਜ ਪਿਆਰੇ ਸਿੰਘ ਸਾਹਿਬਾਨ ਦੀ ਅਗਵਾਈ ਦੇ ਵਿੱਚ ਜਥਾ ਪਹਿਲਾਂ ਰਵਾਨਾ ਹੋ ਚੁੱਕਿਆ ਹੈ ਔਰ ਉੱਪਰ ਦਰਸ਼ਨ ਦਿਦਾਰੇ ਕੀਤੇ ਜਾਣਗੇ। 25 ਮਈ ਨੂੰ ਕਵਾੜ ਖੁੱਲਣਗੇ ਔਰ ਤੁਸੀਂ ਯਾਤਰਾ ਜਿਹੜੀ ਉਹ ਆਪਣੀ ਹੁਣ ਸ਼ੁਰੂ ਕਰ ਸਕਦੇ ਹੋ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ, ਰਿਸ਼ੀਕੇਸ਼।
ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਤਰੇ ਪ੍ਰਭ ਸ਼ਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਤਿਕਾਰਯੋਗ ਗਵਰਨਰ ਸਾਹਿਬ, ਮਾਨਯੋਗ ਸੀਐਮ ਸਾਹਿਬ ਔਰ ਨੀਤੂ ਖੰਡੂਰੀ ਜੀ, ਪ੍ਰੇਮਚੰਦ ਅਗਰਵਾਲ ਜੀ, ਉਨਿਆਲ ਜੀ ਆਪਣੀ ਜਗ੍ਹਾ ਤੇ ਬੈਠੀ ਜਾਏ।
ਥੋੜਾ ਥੋੜਾ ਸਾਈਡ, ਸਾਈਡ, ਸਾਈਡ। ਮਨੀਸ਼ ਭਾਈ, ਥੋੜਾ ਦੇਖਿਓ। भाई, थोड़ा सा आगे हो जाओ आप।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਸਭ ਨੇ ਆਪੋ ਆਪਣੀ ਜਗ੍ਹਾ ਤੇ ਬੈਠੇ ਰਹਿਣਾ ਹੈ। ਕੋਈ ਸਤਿਕਾਰਯੋਗ, ਸਨਮਾਨਯੋਗ ਹਸਤੀਆਂ।
ਤਾਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਰਵਾਨਾ ਕੀਤਾ ਜਾਣਾ ਹੈ ਸ੍ਰੀ ਹੇਮਕੁੰਟ ਸਾਹਿਬ ਨੂੰ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਦੀਆਂ ਤਸਵੀਰਾਂ ਨੇ। ਪਹਿਲਾ ਜਥਾ, ਅੱਜ ਪਹਿਲਾ ਜਥਾ ਰਵਾਨਾ ਕੀਤਾ ਜਾਏਗਾ ਔਰ ਇਹ ਤੁਸੀਂ ਦੇਖ ਸਕਦੇ ਹੋ ਜਾਲੋ ਜਲਾਲ ਪੰਜ ਪਿਆਰਿਆਂ ਦੇ ਹੁਕਮਨਾਮੇ ਉਪਰੰਤ ਅੱਜ ਰਵਾਨਗੀ ਜਿਹੜੀ ਹੈ ਉਹ ਕੀਤੀ ਜਾਣੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਪਿਆਰ ਸਤਿਕਾਰ ਗੁਰੂ ਸਾਹਿਬ ਦੇ ਲਈ ਬੈਂਡ ਵਾਜਿਆਂ ਦੇ ਨਾਲ ਪੰਜ ਪਿਆਰਿਆਂ ਨੂੰ ਲੈ ਕੇ ਆਇਆ ਜਾ ਰਿਹਾ ਹੈ।
ਤਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪੂਰੇ ਪਿਆਰ ਤੇ ਸਤਿਕਾਰ ਦੇ ਨਾਲ, ਪੂਰੀ ਪ੍ਰੇਮ ਭਾਵਨਾ ਦੇ ਨਾਲ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅੱਜ ਪਹਿਲਾ ਜਥਾ, ਕਿਉਂਕਿ 25 ਮਈ ਨੂੰ ਕਵਾੜ ਖੁੱਲਣ ਜਾ ਰਹੇ ਨੇ ਔਰ ਇਹ ਪਹਿਲਾ ਜਥਾ ਹੈ ਜਿਸ ਨੂੰ ਰਵਾਨਗੀ ਜਿਹੜੀ ਆ ਉਹ ਦਿੱਤੀ ਜਾਣੀ ਹੈ ਪੰਜ ਪਿਆਰਿਆਂ ਦੇ ਵੱਲੋਂ। ਪਹਿਲਾ ਜਥੇ ਦੀ ਰਵਾਨਗੀ ਜਿਹੜੀ ਉਹ ਹੋਣ ਜਾ ਰਹੀ ਹੈ। ਤਾਂ ਪੂਰੇ ਪਿਆਰ ਤੇ ਸਤਿਕਾਰ ਦੇ ਨਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਰਿਸ਼ੀਕੇਸ਼ ਦੇ ਵਿੱਚ ਮੌਜੂਦ ਆ, ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਗੁਰਦੁਆਰਾ। ਸੋ ਸੰਗਤਾਂ ਵੀ ਤਿਆਰ ਨੇ, ਪਹਿਲੇ ਜਥੇ ਨੂੰ ਰਵਾਨਗੀ ਜਿਹੜੀ ਉਹ ਦਿੱਤੀ ਜਾਣੀ ਹੈ। ਪਹਿਲਾ ਜਥਾ ਵੀ ਤਿਆਰ ਬਰ ਤਿਆਰ ਹੈ, ਸੰਗਤਾਂ ਵੀ ਤਿਆਰ ਬਰ ਤਿਆਰ ਨੇ ਔਰ ਗੁਰੂ ਦੇ ਸਿੰਘ ਪੰਜ ਪਿਆਰੇ ਸਹਿਬਾਨ ਇਹਨਾਂ ਦੀ ਅਗਵਾਈ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਹੋ ਚੁੱਕੀ ਹੈ। ਸਾਰੀਆਂ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਨੇ, ਹੁਣ ਇਹ ਵੀ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਦੇ ਨਾਲ। ਤਾਂ ਕੀਰਤਨ ਹੋ ਰਿਹਾ ਹੈ, ਸ਼ਬਦ ਗਾਇਨ ਕੀਤਾ ਜਾ ਰਿਹਾ, ਕਿਉਂਕਿ ਇਸੇ ਤਰੀਕੇ ਦੇ ਨਾਲ ਇਹ ਜਿਹੜਾ ਜਥਾ ਹੈ, ਜਥੇ ਦੀ ਅਗਵਾਈ ਕਰਨਗੇ ਪੰਜ ਪਿਆਰੇ ਸਾਹਿਬਾਨ ਔਰ ਇਸੇ ਤਰੀਕੇ ਦੇ ਨਾਲ ਨਗਰ ਕੀਰਤਨ ਦੇ ਰੂਪ ਦੇ ਵਿੱਚ ਸ੍ਰੀ ਹੇਮਕੁੰਟ ਸਾਹਿਬ ਉੱਪਰ ਵੱਲ ਨੂੰ ਚਾਲੇ ਜਿਹੜੇ ਆ ਪਾਏ ਜਾਣਗੇ। 25 ਮਈ ਨੂੰ ਕਵਾੜ ਖੁੱਲ ਰਹੇ ਨੇ, ਅੱਜ 22 ਮਈ ਹੈ ਔਰ ਉਦੋਂ ਤੱਕ ਪਹੁੰਚਦਿਆਂ ਪਹੁੰਚਦਿਆਂ 25 ਮਈ ਨੂੰ ਉੱਪਰ ਦਾ ਰਸਤਾ ਜਿਹੜਾ ਹੈ ਉਹ ਖੁੱਲੇਗਾ ਔਰ ਇਸ ਦੇ ਨਾਲ ਹੀ ਸਾਰੀਆਂ ਸੰਗਤਾਂ ਜਿਹੜੀਆਂ ਨੇ ਉੱਥੇ ਜਾਣਗੀਆਂ, ਨਤਮਸਤਕ ਹੋਣਗੀਆਂ, ਦਰਸ਼ਨ ਦਿਦਾਰੇ ਕਰਨਗੀਆਂ। ਤਾਂ ਤੁਸੀਂ ਭਾਗਾਂ ਵਾਲੇ ਹੋ, ਇਹ ਤਸਵੀਰਾਂ ਦੇਖ ਰਹੇ ਹੋ। ਸੰਗਤ, ਪਹਿਲਾ ਜਥਾ ਜਾਣਾ ਹੈ ਔਰ ਪਹਿਲੇ ਜਥੇ ਦੀ ਅਗਵਾਈ ਗੁਰੂ ਦੇ ਪੰਜ ਪਿਆਰੇ ਕਰ ਰਹੇ ਨੇ। ਪੂਰੇ ਮਾਣ ਸਤਿਕਾਰ ਦੇ ਨਾਲ ਉਹਨਾਂ ਨੂੰ ਲੈ ਕੇ ਆਇਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਸ਼ਸਤਰ ਕਿਰਪਾਨਾਂ ਹੱਥ ਦੇ ਵਿੱਚ ਫੜੀਆਂ ਹੋਈਆਂ ਨੇ ਪੰਜ ਪਿਆਰੇ ਸਿੰਘ ਸਹਿਬਾਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਜਥਾ ਹੇਮਕੁੰਟ ਸਾਹਿਬ ਦੀ ਯਾਤਰਾ ਆਰੰਭ ਹੋ ਰਹੀ ਹੈ। ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਆਰੰਭ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ।
ਪੰਜ ਪਿਆਰੇ ਸਿੰਘ ਔਰ ਪੂਰਾ ਫੌਜੀ ਬੈਂਡ ਦੇ ਨਾਲ ਮਾਣ ਸਨਮਾਨ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ ਫੌਜੀ ਬੈਂਡ ਦੇ ਨਾਲ। ਔਰ ਅੱਜ ਇੱਥੋਂ ਸ੍ਰੀ ਹੇਮਕੁੰਟ ਸਾਹਿਬ ਉੱਪਰ ਵੱਲ ਨੂੰ ਚਾਲੇ ਜਿਹੜੇ ਆ ਉਹ ਪਾਏ ਜਾਣਗੇ। ਤਾਂ ਦਰਸ਼ਨ ਦੀਦਾਰੇ ਕਰਨ ਦੇ ਵਾਸਤੇ Jagbani ਦਰਸ਼ਨ ਟੀਵੀ ਦੇ ਨਾਲ ਜੁੜੇ ਰਹੋ। ਹਰੇਕ ਤਸਵੀਰਾਂ, ਪਲ ਪਲ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਔਰ ਇੱਥੋਂ ਹੁਣ ਚਾਲੇ ਜਿਹੜੇ ਆ ਉੱਪਰ ਵੱਲ ਨੂੰ ਪਾਏ ਜਾਣਗੇ। ਜਿੱਥੇ ਜਿੱਥੇ ਰਸਤੇ ਦੇ ਵਿੱਚ ਰੁਕਣ ਦਾ ਇੰਤਜ਼ਾਮ ਜਿਹੜਾ ਉਹ ਕੀਤਾ ਗਿਆ ਹੈ ਇਸ ਜਥੇ ਦਾ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਉੱਥੇ ਉੱਥੇ ਰੁਕਿਆ ਜਾਏਗਾ। ਉੱਥੇ ਉੱਥੇ ਰੁਕ ਕੇ ਰਾਤ ਜਿਹੜੀ ਉੱਥੇ ਬਤੀਤ ਕੀਤੀ ਜਾਏਗੀ ਔਰ ਰਾਤ ਬਤੀਤ ਕਰਨ ਤੋਂ ਫਿਰ ਦਿਨੇ ਚਾਲੇ ਪਾਇਆ ਕਰਨਗੇ, ਕਿਉਂਕਿ ਰਾਤ ਦੇ ਸਮੇਂ ਦੇ ਵਿੱਚ ਜਿਹੜਾ ਟਰੈਵਲ ਹੈ, ਰਾਤ ਦੇ ਸਮੇਂ ਦੀ ਯਾਤਰਾ ਤੇ ਖਾਸ ਤੌਰ ਤੇ ਅਜੇ ਪਾਬੰਦੀ ਹੈ, ਕਿਉਂਕਿ ਰਾਤ ਨੂੰ ਇੱਥੇ ਪਹਾੜ ਜਿਹੜੇ ਆ ਉਹ ਲੈਂਡ ਸਲਾਈਡਿੰਗ ਹੋਣ ਦਾ ਬਹੁਤ ਖਤਰਾ ਰਹਿੰਦਾ ਹੈ। ਸੋ ਲੈਂਡ ਸਲਾਈਡਿੰਗ ਹੋਣ ਕਰਕੇ ਰਾਤ ਦੀ ਯਾਤਰਾ ਅਜੇ ਥੋੜੀ ਜਿਹੀ ਅਵੋਇਡ ਕੀਤੀ ਗਈ ਹੈ। ਸੋ ਦਿਨ ਦੇ ਸਮੇਂ ਜਿੰਨੀ ਯਾਤਰਾ ਹੁੰਦੀ ਹੈ ਉਹੀ ਕਰਨੀ ਹੈ, ਸੋ ਉਹ ਕੀਤੀ ਜਾਏਗੀ। ਸੋ ਪੰਜ ਪਿਆਰਿਆਂ ਦੀ ਅਗਵਾਈ 'ਚ ਅੱਜ ਦਾ ਪਹਿਲਾ ਜਥਾ ਤੇ ਅੱਜ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਤਾਂ ਬਿਲਕੁਲ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਸ਼ਨ ਕਰੋ ਤੁਸੀਂ, ਭਾਗਾਂ ਵਾਲੇ ਹੋ ਕਿ ਘਰ ਬੈਠੇ ਦਰਸ਼ਨ ਕਰ ਰਹੇ ਹੋ ਇਸ ਚੀਜ਼ ਦਾ। ਤਾਂ ਬੈਂਡ ਵੱਜ ਰਹੇ ਨੇ ਪੰਜ ਪਿਆਰਿਆਂ ਦੀ ਅਗਵਾਈ 'ਚ। ਬੈਂਡ ਦੇ ਨਾਲ ਤੁਸੀਂ ਦੇਖ ਸਕਦੇ ਹੋ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅੱਜ ਇੱਥੋਂ ਪਹਿਲਾ ਜਥਾ ਜਿਹੜਾ ਆ ਉਹਦੀ ਰਵਾਨਗੀ ਹੋਏਗੀ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਤਿਆਰ ਬਰ ਤਿਆਰ ਨੇ ਪੰਜ ਸਿੰਘ ਸਾਹਿਬਾਨ। ਔਰ ਇੱਧਰ ਇਹ ਪਿਆਰ ਦੇਖ ਸਕਦੇ ਹੋ ਤੁਸੀਂ।